ਮਾਂ-ਬਾਪ ਆਪਣੇ ਹਾਲਾਤਾਂ ਦੇ ਨਾਲ ਜੂਝਦਿਆਂ ਹੋਇਆਂ ਅੱਤ ਦੀ ਗਰੀਬੀ ਵੇਖ ਕੇ ਵੀ ਬੱਚੇ ਨੂੰ ਖੁਸ਼ਹਾਲ ਰੱਖਦੇ ਨੇ, ਬੱਚੇ ਨੂੰ ਸਹੂਲਤਾਂ ਦਿੰਦੇ ਨੇ, ਬੱਚੇ ਦਾ ਹਰ ਇੱਕ ਪ੍ਰਬੰਧ ਕਰਦੇ ਨੇ ਤੇ ਵਧੀਆ ਪੜ੍ਹਾਈ ਲਿਖਾਈ ਕਰਾਉਂਦੇ ਨੇ, ਵਧੀਆ ਪਹਿਰਾਵਾ ਦਿੰਦੇ ਹਨ। ਤੇ ਉਹੀ ਮਾਂ-ਬਾਪ ਨੂੰ ਆਸ ਵੀ ਹੁੰਦੀ ਹੈ ਕਿ ਜਿਹੜੇ ਬੱਚੇ ਨੂੰ ਅਸੀਂ ਹੱਥ ਫੜ ਕੇ ਤੋਰਨਾ ਸਿਖਾਇਆ, ਅੱਜ ਸਾਨੂੰ ਉਹਦੇ ਮੋਢੇ ਉੱਤੇ ਹੱਥ ਰੱਖਣ ਦੀ ਜ਼ਰੂਰਤ ਹੈ, ਅੱਜ ਸਾਨੂੰ ਵੀ ਸਹਾਰੇ ਦੀ ਜ਼ਰੂਰਤ ਹੈ। ਇਹ ਨਾ ਹੋਵੇ ਵੀ ਅਸੀਂ ਹੱਥ ਫੜ ਕੇ ਤੁਰਨਾ ਸਿੱਖ ਗਏ, ਵੱਡੇ ਹੋ ਗਏ, ਦੁਨੀਆ 'ਚ ਰਹਿਣਾ ਸਿੱਖ ਗਏ, ਅੱਜ ਜੇ ਉਹਨਾਂ ਨੂੰ ਸਾਡੇ ਮੋਢੇ ਦੀ ਜ਼ਰੂਰਤ ਹੈ ਤੇ ਅਸੀਂ ਉਹਨਾਂ ਨੂੰ ਦਿਸੀਏ ਨਾ, ਅਸੀਂ ਹੋਰ ਦੁਨੀਆ ਦੇ ਵਿੱਚ ਚੱਲ ਜਾਈਏ। ਨਹੀਂ, ਸਾਡੇ ਵੀ ਫਰਜ਼ ਹਨ, ਸਾਡਾ ਵੀ ਧਰਮ ਹੈ। ਮੈਂ ਤੁਹਾਡੇ ਨਾਲ ਇੱਕ ਘਰ ਦੀ ਕਹਾਣੀ ਸਾਂਝੀ ਕਰਨਾ ਚਾਹੁੰਦਾ। ਇੱਕ ਗਰੀਬ ਪਿਤਾ ਦਿਹਾੜੀ ਕਰਦਾ ਹੈ, ਸਾਈਕਲ ਤੇ ਜਾਂਦਾ ਹੈ, ਸਾਈਕਲ ਵੀ ਪੁਰਾਣਾ, ਕਦੇ-ਕਦੇ ਸਾਈਕਲ ਖਰਾਬ ਹੋ ਜਾਂਦਾ ਹੈ। ਦਿਹਾੜੀ ਵਾਲੇ ਚੌਂਕ ਤੇ ਜੇ ਉਹ ਸਮੇਂ ਸਿਰ ਵੀ ਪਹੁੰਚਦੇ ਨੇ ਤੇ ਕਈ ਵਾਰ ਦਿਹਾੜੀ ਨਹੀਂ ਮਿਲਦੀ। ਜਦੋਂ ਦਿਹਾੜੀ ਮਿਲਦੀ ਹੈ, ਘਰ ਆ ਕੇ ਉਹ ਬੱਚਿਆਂ ਲਈ ਕਦੇ ਕੱਪੜੇ ਲੈ ਕੇ ਚੱਲ ਜਾਂਦਾ ਹੈ, ਬੱਚਿਆਂ ਲਈ ਕਦੇ ਕਿਤਾਬ ਖਰੀਦ ਲੈਂਦਾ ਹੈ, ਬੱਚਿਆਂ ਲਈ ਕੋਈ ਖਾਣ ਦੀ ਚੀਜ਼ ਲੈ ਜਾਂਦਾ ਹੈ, ਸਭ ਕੁਝ ਬੱਚਿਆਂ ਦੇ ਉੱਤੇ ਨਿਛਾਵਰ ਕਰ ਦਿੰਦਾ ਹੈ। ਇਹ ਹਾਲਾਤ ਵਿੱਚ ਘਰ ਦਾ ਬੱਚਾ ਪੜ੍ਹ ਪੜ੍ਹ ਕੇ, ਵਧੀਆ ਪਹਿਰ ਪਹਿਰ ਕੇ, ਵਧੀਆ ਰਹਿ ਕੇ ਵੱਡਾ ਹੋ ਗਿਆ, ਯੂਨੀਵਰਸਿਟੀ ਵਿੱਚ ਪੜ੍ਹਨ ਚੱਲਿਆ। ਉੱਥੇ ਹੀ ਰਹਿੰਦਾ ਹੈ, ਉੱਥੇ ਹੀ ਪੜ੍ਹਦਾ ਹੈ, ਉੱਥੇ ਹੀ ਖਾਂਦਾ ਹੈ, ਉੱਥੇ ਕਮਰੇ ਦੇ ਵਿੱਚ ਉਹ ਰਹਿੰਦਾ ਹੈ। ਦੋਸਤਾਂ ਦੇ ਵਿੱਚ ਅਮੀਰ ਘਰਾਣੇ ਦੇ ਲੋਕ ਯੂਨੀਵਰਸਿਟੀ ਦੇ ਵਿੱਚ। ਅਫਸੋਸ ਇਹ ਹੋਇਆ ਕਿ ਉਹ ਅਮੀਰ ਲੋਕਾਂ ਦੇ ਵਿੱਚ, ਨੌਜਵਾਨਾਂ ਸਾਥੀਆਂ ਦੇ ਵਿੱਚ ਰਹਿ ਕੇ ਖੁਦ ਅਮੀਰ ਬਣ ਗਿਆ। ਗਰੀਬ ਮਾਂ-ਬਾਪ ਦਾ ਅਮੀਰ ਬੱਚਾ। ਦੋ ਤਿੰਨ ਮਹੀਨੇ ਬਾਅਦ ਘਰ ਪਰਤਿਆ, ਮਾਂ ਨੂੰ ਉਡੀਕ ਹੈ ਵੀ ਅੱਜ ਸ਼ਾਮਾਂ ਦੀ ਰੋਟੀ ਕਿੰਨੇ ਦਿਨਾਂ ਬਾਅਦ ਸਾਡਾ ਨੌਜਵਾਨ ਪੁੱਤ ਸਾਡੇ ਨਾਲ ਖਾਏਗਾ। ਉਹ ਪਿਤਾ ਵੀ ਅੱਜ ਦਿਹਾੜੀ ਬਹੁਤ ਛੇਤੀ ਕੰਮ ਨਿਬੇੜ ਕੇ ਆ ਗਿਆ ਵੀ ਮੈਂ ਆਪਣੇ ਪੁੱਤ ਨਾਲ ਕਿੰਨੇ ਦਿਨਾਂ ਬਾਅਦ ਰੋਟੀ ਖਾਣੀ ਹੈ। ਪਰ ਹੋਇਆ ਕਿ ਉਹ ਨੌਜਵਾਨ ਪਿੰਡ ਦੇ ਬਾਕੀ ਸਾਥੀਆਂ ਦੇ ਨਾਲ, ਨੌਜਵਾਨਾਂ ਦੇ ਨਾਲ ਫਾਸਟ ਫੂਡ ਖਾਇਆ ਤੇ ਘਰ ਉਹਨੇ ਰੋਟੀ ਨਾ ਖਾਈ। ਮਾਂ ਕਹਿੰਦੀ, ਮੈਂ ਉਡੀਕ ਰਹੀ ਸੀ, ਅੱਜ ਤੂੰ ਕਿੰਨੇ ਦਿਨਾਂ ਬਾਅਦ ਰੋਟੀ ਖਾਣੀ ਹੈ। ਕਹਿੰਦੇ, ਮਾਂ ਮੈਂ ਖਾ ਆਇਆ, ਮੈਨੂੰ ਦੋਸਤ ਮਿਲ ਗਏ ਸਨ, ਮੈਂ ਉਹਨਾਂ ਨਾਲ ਰੋਟੀ ਖਾ ਆਇਆ। ਤਿੰਨ ਚਾਰ ਦਿਨ ਘਰ ਰਹਿ ਕੇ ਉਹ ਨੌਜਵਾਨ ਯੂਨੀਵਰਸਿਟੀ ਜਾਂਦਾ ਹੈ। ਸਵੇਰ ਨੂੰ ਤਿਆਰ ਹੋ ਕੇ ਦੋਸਤ ਨੂੰ ਫੋਨ ਕਰਦਾ, ਦੋਸਤ ਘਰ ਆਉਂਦਾ, ਗੱਡੀ ਦੇ ਵਿੱਚ ਬਿਠਾ ਕੇ ਉਹਨੂੰ ਯੂਨੀਵਰਸਿਟੀ ਲੈ ਜਾਂਦਾ। ਘਰ ਤੋਂ ਯੂਨੀਵਰਸਿਟੀ ਕੋਈ ਬਹੁਤ ਦੂਰ ਨਹੀਂ, ਨੇੜੇ ਹੀ ਸੀ। ਪਰ ਜਿਹੜੀ ਤਵੇ ਦੇ ਉੱਤੇ ਪ੍ਰਸ਼ਾਦੇ ਪਰੌਂਠੇ ਮਾਂ ਨੇ ਬਣਾਏ ਸੀ ਆਪਣੇ ਪੁੱਤ ਲਈ, ਕਿ ਉਹ ਆਪਣੇ ਬੈਗ ਦੇ ਵਿੱਚ ਅੱਜ ਫੇਰ ਰੋਟੀ ਲੈ ਕੇ ਜਾਏਗਾ, ਜੋ ਕਈ ਸਾਲ ਪਹਿਲਾਂ ਵੀ ਲੈ ਕੇ ਜਾਂਦਾ ਸੀ, ਸਕੂਲ ਦੇ ਟਾਈਮ ਵੀ ਲੈ ਕੇ ਜਾਂਦਾ ਸੀ, ਪਰ ਨੌਜਵਾਨ ਉਹ ਰੋਟੀ ਲੈ ਕੇ ਨਹੀਂ ਗਿਆ। ਮਾਂ ਦੇ ਦਿਲ ਦਾ ਦਰਦ ਸੀ, ਪਤੀ ਨੂੰ ਦੱਸਿਆ ਕਿ ਸਾਡਾ ਪੁੱਤ ਅੱਜ ਰੋਟੀ ਨਹੀਂ ਲੈ ਕੇ ਗਿਆ, ਮੈਂ ਤਿਆਰ ਕੀਤੇ ਪ੍ਰਸ਼ਾਦੇ ਉਹ ਭੁੱਲ ਗਿਆ ਹੈ। ਪਿਤਾ ਦਲੇਰ ਸੀ, ਕਹਿਣ ਲੱਗਾ ਪਤਨੀ ਨੂੰ, ਭਾਗਵਾਨੇ ਕੋਈ ਗੱਲ ਨਹੀਂ, ਜੇ ਉਹ ਰੋਟੀ ਘਰ ਭੁੱਲ ਗਿਆ, ਮੈਂ ਆਪਣੀ ਦਿਹਾੜੀ ਲਾਉਂਦਿਆਂ ਸਾਈਕਲ ਇੰਨੀ ਇੰਨੀ ਦੂਰ ਲੈ ਜਾਂਦਾ, ਆ ਤੂੰ ਸਾਈਕਲ ਦੇ ਪਿੱਛੇ ਬੈਠ, ਆਪਾਂ ਇਹ ਪ੍ਰਸ਼ਾਦੇ ਅੱਜ ਯੂਨੀਵਰਸਿਟੀ ਚੱਲਦੇ ਹਾਂ। ਮੈਂ ਵੀ ਯੂਨੀਵਰਸਿਟੀ ਕਦੇ ਨਹੀਂ ਵੇਖੀ ਕਿਹੋ ਜਿਹੀ ਹੈ, ਜਾ ਕੇ ਵੇਖਾਂਗੇ ਤੇ ਅਸੀਂ ਸਾਡਾ ਨੌਜਵਾਨ ਪੁੱਤ ਉਸ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ, ਅਸੀਂ ਜਾ ਕੇ ਮਿਲਾਂਗੇ ਤੇ ਉਹ ਖੁਸ਼ ਹੋ ਜਾਵੇਗਾ।
ਉਹ ਸਾਦੇ ਲੋਕ ਸਨ। ਉਹਨਾਂ ਨੇ ਜਿਹੋ ਜਿਹਾ ਪਹਿਰਾਵਾ, ਜਿਵੇਂ ਘਰ ਬੈਠੇ ਸਨ, ਉਵੇਂ ਉਹ ਸਾਈਕਲ ਤੇ ਚੱਲ ਗਏ। ਜਾ ਕੇ ਉਹਨਾਂ ਨੇ ਆਪਣੇ ਪੁੱਤ ਦੀ ਫੋਟੋ ਦਿਖਾਈ ਵੀ ਅਸੀਂ ਇਹਨੂੰ ਮਿਲਣਾ ਚਾਹੁੰਦੇ ਹਾਂ। ਉਹਨਾਂ ਦਾ ਨੌਜਵਾਨ ਪੁੱਤ ਪਾਰਕ ਦੇ ਵਿੱਚ ਬੈਠਾ ਸੀ ਬਾਕੀ ਦੋਸਤਾਂ ਦੇ ਨਾਲ, ਅਮੀਰ ਘਰਾਣੇ ਦੇ ਲੋਕਾਂ ਦੇ ਨਾਲ। ਪਿਤਾ ਯੂਨੀਵਰਸਿਟੀ ਵੇਖ ਕੇ ਹੈਰਾਨ ਸੀ ਕਿ ਸਾਡਾ ਪੁੱਤ, ਮਾਣ ਮਹਿਸੂਸ ਕਰ ਰਿਹਾ ਸੀ ਪਿਤਾ, ਸਾਡਾ ਪੁੱਤ ਇੰਨੀ ਵੱਡੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਹੈ, ਇੰਨੀ ਵੱਡੀ ਵੱਡੀਆਂ ਇਮਾਰਤਾਂ, ਇੰਨੇ ਵੱਡੇ ਵੱਡੇ ਟੀਚਰ, ਇੰਨੇ ਵੱਡੇ ਵੱਡੇ ਪ੍ਰੋਫੈਸਰਾਂ ਦੇ ਵਿੱਚ ਸਾਡਾ ਨੌਜਵਾਨ ਬੱਚਾ ਰਹਿ ਰਿਹਾ ਹੈ। ਅਸੀਂ ਬੇਸ਼ੱਕ ਦਿਹਾੜੀ ਕੀਤੀ, ਅੱਜ ਸਾਡੀਆਂ ਲਾਈਆਂ ਦਿਹਾੜੀਆਂ ਲੇਖੇ ਵਿੱਚ ਹਨ। ਪਿਤਾ ਇਹ ਸੋਚ ਰਿਹਾ ਹੈ। ਤੇ ਉਧਰ ਜਦੋਂ ਨੌਜਵਾਨ ਨੂੰ ਪਤਾ ਲੱਗਿਆ, ਸਾਥੀਆਂ ਨੇ ਦੱਸਿਆ ਵੀ ਉਹ ਤੁਹਾਡੇ ਪਿੰਡ ਤੋਂ ਕੋਈ ਆਇਆ ਹੈ। ਹਾਲਾਂਕਿ ਨੌਜਵਾਨ ਉੱਥੇ ਖੁਸ਼ ਹੋਣਾ ਚਾਹੀਦਾ ਸੀ। ਕਿਸ ਗੱਲ ਦੀ ਖੁਸ਼ੀ? ਕਿ ਇਹਨਾਂ ਅਮੀਰ ਘਰਾਣੇ ਦੇ ਦੋਸਤਾਂ ਦੇ ਨਾਲ ਮੇਰੇ ਪਿਤਾ ਨੇ ਦਿਹਾੜੀਆਂ ਕਰ ਕਰਕੇ ਮੈਨੂੰ ਬੈਠਣ ਦੇ ਯੋਗ ਬਣਾ ਲਿਆ। ਖੁਸ਼ੀ ਹੋਣੀ ਚਾਹੀਦੀ ਸੀ, ਇਹ ਗੱਡੀਆਂ ਵਾਲੇ, ਅਮੀਰ ਘਰਾਣੇ ਦੇ ਲੋਕ, ਸ਼ਹਿਰਾਂ ਵਾਲੇ, ਮੈਨੂੰ ਇੱਕ ਦਿਹਾੜੀਦਾਰ ਪਿਤਾ ਨੇ ਦਿਹਾੜੀਆਂ ਲਾ ਕੇ ਮੈਨੂੰ ਯੂਨੀਵਰਸਿਟੀ ਦੇ ਪੱਧਰ ਦਾ ਬਣਾ ਦਿੱਤਾ। ਉਹ ਤੇ ਮਾਣ ਹੋਣਾ ਚਾਹੀਦਾ ਸੀ, ਕਹਿਣਾ ਚਾਹੀਦਾ ਸੀ ਇਹ ਮੇਰੇ ਪਿਤਾ ਜੀ ਜਿਹੜੇ ਮੈਨੂੰ ਇੱਥੇ ਲਿਆਉਣ ਦੇ ਵਿੱਚ ਸਾਰਾ ਕਾਰਜ ਕਰਤਾ ਹਨ। ਫਖਰ ਹੋਣਾ ਚਾਹੀਦਾ ਸੀ। ਪਰ ਉਹ ਕਹਾਣੀਕਾਰ ਲਿਖਦਾ ਹੈ, ਉਹ ਹੈਰਾਨ ਹੋ ਗਿਆ ਵੀ ਇਹ ਇਹ ਪਹਿਰਾਵਾ ਪਾ ਕੇ ਸਾਈਕਲ ਦੇ ਉੱਤੇ ਇੱਥੇ ਕਿਵੇਂ ਆ ਗਏ? ਮੈਂ ਹੁਣ ਆਪਣੇ ਦੋਸਤਾਂ ਨੂੰ ਕੀ ਕਵਾਂ ਜਿਨ੍ਹਾਂ ਦੇ mata pita ਗੱਡੀਆਂ ਚ ਆਉਂਦੇ ਨੇ, ਜਿਨ੍ਹਾਂ ਦੇ mata pita ਬੜੇ ਵੱਡੇ ਵੱਡੇ ਬਿਜ਼ਨਸਮੈਨ ਨੇ, ਇਹਨਾਂ ਨੂੰ ਕਵਾਂ ਵੀ ਇਹ ਮੇਰੇ ਮਾਂ-ਬਾਪ ਨੇ? ਉਸ ਨੌਜਵਾਨ ਨੇ ਕਿਹਾ, ਰਾਈਟਰ ਲਿਖਦਾ ਹੈ, ਬੜੀ ਕੀਮਤੀ ਲਾਈਨ ਹੈ, ਜਦੋਂ ਉਹਨਾਂ ਪੁੱਛਿਆ ਨਾ ਸਾਥੀਆਂ ਨੇ ਕੌਣ ਹਨ, ਤੇ ਉਹਨੇ ਕਿਹਾ they are our servant, ਇਹ ਸਾਡੇ ਘਰ ਦੇ ਨੌਕਰ ਹਨ, ਇਹ ਸਾਡੇ ਘਰ ਦੇ ਨੌਕਰ ਹਨ। ਇੰਗਲਿਸ਼ ਵਿੱਚ ਕਿਹਾ ਤਾਂ ਜੋ ਇੰਗਲਿਸ਼ ਦੀ ਸ਼ਬਦਾਵਲੀ ਮਾਂ-ਬਾਪ ਨੂੰ ਨਾ ਸਮਝ ਆਏ, ਪਰ ਮੈਂ ਦੋਸਤਾਂ ਵਿੱਚ ਕਲੀਅਰ ਕਰ ਦੇਵਾਂ, ਇਹ ਘਰ ਦੇ ਨੌਕਰ ਹਨ। ਇੰਨੀ ਹੀ ਗੱਲ ਹੋਈ, ਰਾਈਟਰ ਨੇ ਇੱਕ ਲਾਈਨ ਹੋਰ ਲਿਖੀ, ਕਹਾਣੀ ਦੇ ਉੱਤੇ ਉਹਨੇ ਸਟਾਪ ਪਾ ਦਿੱਤਾ, ਕਹਾਣੀ ਖਤਮ ਹੋ ਗਈ। ਅਖੀਰ ਲਾਈਨ ਪਤਾ ਕੀ ਸੀ? ਅਖੀਰ ਲਾਈਨ ਸੀ, ਮਾਂ ਦੌੜਦੀ ਹੋਈ ਆਈ, ਘੁੱਟ ਕੇ ਆਪਣੇ ਨੌਜਵਾਨ ਪੁੱਤ ਨੂੰ ਜੱਫੀ ਪਾ ਲਈ, ਕਹਿਣ ਲੱਗੀ ਵੇਖਿਆ ਮੇਰਾ ਪੁੱਤਰ ਕਿੰਨੀ ਸੋਹਣੀ ਇੰਗਲਿਸ਼ ਬੋਲਣ ਲੱਗ ਗਿਆ ਹੈ। ਸੋ ਸਾਡਾ ਜੋ ਫਰਜ਼ ਬਣਦਾ ਹੈ, ਗੁਰਬਾਣੀ ਦੇ ਵਿੱਚ ਇੱਕ ਪਾਪ ਸਭ ਤੋਂ ਵੱਡਾ ਕਿਹਾ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਹੇ ਨੌਜਵਾਨ, ਜੇ ਤੂੰ ਆਪਣੇ ਮਾਂ-ਬਾਪ ਨਾਲ ਲੜ ਰਿਹਾ ਹੈ, ਜਿਨ੍ਹਾਂ ਨੇ ਤੈਨੂੰ ਪੈਦਾ ਕੀਤਾ, ਵੱਡਾ ਕੀਤਾ, ਇਸ ਯੋਗ ਬਣਾਇਆ, ਉਹਨਾਂ ਦੇ ਨਾਲ ਲੜਨਾ ਗੁਰਬਾਣੀ ਕਹਿ ਰਹੀ ਹੈ ਦੁਨੀਆ ਦਾ ਸਭ ਤੋਂ ਵੱਡਾ ਪਾਪ ਹੈ। ਸੋ ਸਾਡੇ ਜੋ ਫਰਜ਼ ਬਣਦੇ ਹਨ, ਉਹਨਾਂ ਫਰਜ਼ਾਂ ਨੂੰ ਅਸੀਂ ਅਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।